ਰਾਣਾ ਗੁਰਜੀਤ ਸਿੰਘ ਜੀ ਬੈਠੇ ਹੋਏ ਨੇ। ਇਹ ਵੱਡੀਆਂ ਸ਼ਖਸੀਅਤਾਂ ਨੇ, ਇਹਨਾਂ ਨੇ ਆਪਾਂ ਨੂੰ ਪਿਆਰ ਕਰਨ ਵਾਲੇ ਨੂੰ ਉੱਪਰ ਬਿਠਾਇਆ ਕਿ ਜੇ ਸੱਜਣਾ ਦੇ ਸੱਜਣ ਬਣੀਏ, ਸੱਜਣ ਬਣ ਕੇ ਰਹੀਏ, ਉੱਚੀ ਥਾਂ ਤੇ ਯਾਰ ਬਿਠਾਈਏ ਤੇ ਨੀਵੀਂ ਥਾਂ ਤੇ ਬਹੀਏ, ਉੱਚੀ ਥਾਂ ਤੇ।
ਏ ਚੱਕ ਦੇ ਸਰਾਜ ਵਾਲਾ।
ਆਉਣ ਦੇ ਲਈ ਵਧਿਆ ਹੋਇਆ। ਆਰ ਨੇ ਆਪਣੇ ਆਪਣੇ ਗੀਤਾਂ ਦੇ ਵਿੱਚ ਗੱਲ ਕੀਤੀ ਕਿ ਖੀਰੇ ਵਾਲੀ ਬੁਲਟ ਨੂੰ ਉਹ ਲੋਕੀ ਤੁੱਕ ਤੁੱਕ ਕਹਿੰਦੇ, ਮਿੱਤਰਾਂ ਦੇ ਕੱਪ ਤੇ ਕੋੜੇ।
ਓ ਵੇਖ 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 ਵੇਖ, ਕਪੂਰਥਲੇ ਦੇ ਕੱਪ ਦੇ ਮੁੰਡਿਆ, ਉਹ ਲਲਕਰੇ ਪੈਂਦੇ ਪੈਂਦੇ ਪੈਂਦੇ, ਉਹ ਮਨੀਸ਼, ਉਹ ਬੁਲਟ, ਉਹ ਚੱਕੇ ਜਾਮ ਕਰਤੇ ਮੁੰਡੇ ਨੇ। ਕਬੱਡੀ ਕਬੱਡੀ।
ਚੱਕੇ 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 ਤੇ ਬੜੀ ਵਾਰੀ ਟੇਢੇ ਹੱਥ ਕਦੇ ਪਾਇਆ ਨੀ ਬਰੀਕ ਗੁੱਟਾਂ ਨੂੰ, ਲਾਉਣ ਤੂੰ ਜਣੇਪੇ ਦੀ ਜੇ ਪੈ ਜੇ ਤੁਰਨਾ ਹਿਰਨੀ ਵੀ ਪੈਣ ਪੇ ਸ਼ੇਰਾਂ ਦੇ ਪੁੱਤਾਂ ਨੂੰ ਲਾਉਣ ਤੂੰ ਜਣੇਪੇ ਦੀ ਜੇ।
ਬਾਬਾ ਸਪੋਰਟਸ ਕਲੱਬ ਵਾਲਿਆਂ ਨੇ ਬੱਲੇ ਬੱਲੇ ਕਰਵਾਤੀ। ਸ਼ੀਲੂ ਸ਼ੀਲੂ, ਉਹ ਮੇਸ਼ੀ, ਉਹ ਖੜਕਾ ਦੜਕਾ, ਉਹ ਕਮਾਲ ਹੁੰਦਾ ਉਹ ਕਪੂਰਥਲੇ ਦੇ ਵਿੱਚ। ਉਹ ਕਹਿੰਦੇ ਲਲਕਰੇ ਪੈਂਦੇ ਮੇਰੇ ਮਿੱਤਰੋ, ਇੱਕ ਪਾਸੇ ਹਰਿਆਣੇ ਵਾਲਾ, ਉਹ ਦੂਸਰੇ ਪਾਸੇ ਹੁਸ਼ਿਆਰਪੁਰੀਆ, ਇਧਰਲੇ ਪਾਸੇ ਆ ਫੇਰ ਹਰਮਨ ਬੋਲਟ।
ਇਹ ਹਰਮਨ ਬੋਲਟ, ਹਰਮਨ ਬੋਲਟ, ਹਰਮਨ ਬੋਲਟ, ਮਨਦੀਪ ਧਾਕੜ ਗੋਗੜੀਆਂ ਪਿੰਡ ਦਾ, ਉਹ ਬੁਲਟ ਦੀ ਕਦੇ ਕਬੱਡੀ ਪਾ ਰਹੀ ਆ। ਸੱਜੇ ਖੱਬੇ ਉੱਤੇ ਥੱਲੇ ਜ਼ੋਰ ਤੇ ਲੱਗੂਗਾ। ਕਬੱਡੀ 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 ਪਲੱਗ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਿ ਜਾ ਕੇ ਕਹਿ ਦੀਂ ਬਿੱਲੋ, ਉਹ ਲੰਡਰਾਂ ਦੇ ਇਕੱਠ ਨੂੰ ਮੁੰਡਾ ਕਰਦਾ ਬਲਾਉਨ PV 08 ਨੂੰ। ਉਹ ਨੌਜਵਾਨ ਸ਼ਾਜੀ, ਉਹ ਸ਼ਾਜੀ ਤੇ ਸ਼ੀਲੂ, ਉਹ ਸ਼ਾਜੀ ਤੇ ਸ਼ੀਲੂ, ਸ਼ੀਲੂ ਸ਼ੀਲੂ ਸ਼ੀਲੂ, ਉਹ ਤਾੜੀਆਂ।